ਆਂਹਦੀ ਪਾਉਣੇ ਕਦੋਂ ਆ? ਮੈਂ ਕਿਹਾ ਪਾ ਕੇ ਬਹਿ ਜਾ ਕਰ, ਰੋਟੀ ਟੁੱਕ ਰਹਿਣ ਦੇ। ਮੈਂ ਸੂਟ ਮੇਰੇ ਤੇ ਬਣਾਏ ਸੂਟ, ਫੇਰ ਮੈਂ ਕਿਹਾ ਫੇਰ ਜਾਊਂਗੀ, ਪੰਜ ਛੇ ਸੂਟ ਚਾਹੀਦੇ ਮੈਨੂੰ।
ਨਹੀਂ ਤੇ ਤੂੰ ਲੜਾਈ ਵਧਾਉਣਾ ਹੀ ਚਾਹਣਾ ਵਾ। ਤੂੰ ਤਾਂ ਬਾਹਲਾ ਸਿਆਣਾ, ਤੂੰ ਤਾਂ ਬਾਹਲਾ ਸੋਚਦਾ, ਲੂਤੀਆਂ ਲਾ ਲਾ ਕੇ ਅਗਲੇ ਨੂੰ ਹੋਰ ਬੁਲਾਉਂਦਾ ਜਾ।
ਹਾਂਜੀ, ਠੀਕ ਠਾਕ ਜੇ? ਸੋ ਸੱਜਣੋ, ਜਿਹੜੇ ਆਪਾਂ ਡੇਲੀ ਵਲੌਗ ਪਾ ਰਹੇ, ਉਹਨਾਂ ਸਾਰਿਆਂ ਵਲੌਗਾਂ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸੋ ਪਿਛਲਾ ਸੂਟਾਂ ਵਾਲਾ ਵਲੌਗ ਵੀ ਵੇਖ ਲਿਆ ਹੋਣਾ ਤੁਸੀਂ, ਜਿੱਥੇ ਮੰਮੀ ਨੇ ਇੰਨੇ ਸਾਰੇ ਸੂਟ ਲੈ ਕੇ ਆਂਤੇ। ਸੋ ਜਿਹੜਾ ਇੱਕ ਦੋ ਪਹਿਲਾਂ ਆਪਾਂ ਪਿਛਲਾ ਵਲੌਗ ਪਾਇਆ ਰੀਤਾਂ ਵਾਲਾ, ਜਿਹਨੂੰ ਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹ ਵਲੌਗ ਵੀ ਦੇਖ ਰਿਹਾ ਹੋਣਾ ਤੁਸੀਂ ਸਾਰਿਆਂ ਨੇ। ਸੋ ਜਿਹੜੀ ਮੇਨ ਗੱਲ ਆ, ਮੇਨ ਗੱਲ ਇਹ ਆ ਕਿ ਆਪਾਂ ਚਲੋ ਹੋ ਆਏ, ਮੰਮੀ ਸੂਟ ਵੀ ਲਏ, ਰੀਤਾਂ ਤੇ ਵੀ ਜਾਏ, ਤੇ ਬੇਬੇ ਕਹਿ ਨਹੀਂ ਰਹੀ, ਪਰ ਬੇਬੇ ਦਾ ਨਾ ਥੋੜਾ ਥੋੜਾ ਜਿਵੇਂ ਆਪਾਂ ਆਪਦੇ ਜਿਹੜੇ ਹੁੰਦੇ ਉਹ ਸਮਝ ਲਏ, ਬੇਬੇ ਦਾ ਥੋੜਾ ਥੋੜਾ ਮੂੰਹ ਬਣਿਆ ਹੋਇਆ ਕਿ ਨਾ ਮੇਰੇ ਵਾਸਤੇ ਸੂਟ ਲੈ ਕੇ ਆਂਦਾ, ਨਾ ਮੈਨੂੰ ਰੀਤਾਂ ਤੇ ਲੈ ਕੇ ਗਏ। ਸੋ ਰੀਤਾਂ ਤੇ ਤਾਂ ਇਸ ਕਰਕੇ ਨਹੀਂ ਲੈ ਕੇ ਗਏ ਕਿਉਂਕਿ ਗਰਮੀ ਬੜੀ ਹੀ, ਇੱਕ ਤੁਰ ਕੇ ਬੜਾ ਦੂਰ ਜਾਣਾ ਪੈਂਦਾ ਹੈ। ਸੋ ਤਾਂ ਕਰਕੇ ਬੇਬੇ ਤੋਂ ਇੰਨਾ, ਬੇਬੇ ਤੁਰ ਨਹੀਂ ਸਕਦੇ, ਥੋੜੇ ਬਜ਼ੁਰਗ ਨੇ। ਸੋ ਮੇਨ ਗੱਲ ਜਿਹੜੀ ਆਪਾਂ ਬੇਬੇ ਨੂੰ ਜਾ ਕੇ ਦੇਣੇ ਪੰਪ। ਪੰਪ ਕੀ ਦੇਣੇ ਆ ਕਿ ਬੇਬੇ ਵੇਖ ਲੈ, ਮੰਮੀ ਤੇਰੇ ਵਾਸਤੇ ਸੂਟ ਵੀ ਨਹੀਂ ਲੈ ਕੇ ਆਈ ਤੇ ਨਾ ਤੈਨੂੰ ਰੀਤਾਂ ਤੇ ਲੈ ਕੇ ਗਈ, ਕਿਉਂਕਿ ਇਹ ਦੋਵੇਂ ਜਾਣੇ ਰਲ ਕੇ ਮੈਨੂੰ ਝਟਕਾ ਦਿੰਦੇ ਰਹਿੰਦੇ ਤੇ ਅੱਜ ਮੈਨੂੰ ਮੌਕਾ ਮਿਲਿਆ ਕਿ ਮੈਂ ਇਹਨਾਂ ਨੂੰ ਆਪਸ 'ਚ ਇਹਨਾਂ ਦਾ ਯੁੱਧ ਕਰਾਈਏ ਕਿਸੇ ਤਰੀਕੇ ਨਾਲ। ਸੋ ਸੱਜਣੋ, ਸੋ ਬੇਬੇ ਹੋਣੀ ਬਾਹਰ ਬੈਠੇ ਆ, ਸੋ ਆਪਾਂ ਇਸ ਤਰੀਕੇ ਨਾਲ ਉਹਨਾਂ ਨੂੰ ਗੱਲ ਕਵਾਂਗੇ ਕਿ ਜਿਹੜਾ ਉਹਨਾਂ ਨੂੰ ਹਾਂ ਫੀਲ ਹੋਵੇ ਕਿ ਸੱਚੀ ਇਹ ਕਿ ਸੋਨੀ ਮੈਨੂੰ ਲੈ ਕੇ ਨਹੀਂ ਗਈ, ਨਾ ਮੇਰੇ ਵਾਸਤੇ ਸੂਟ ਲੈ ਕੇ ਆਇਆ ਤੇ ਨਾ ਮੈਨੂੰ ਰੀਤਾਂ ਤੇ ਲੈ, ਜਾਣੀ ਕਿ ਲੜਾ ਦੇਣਾ ਅੱਜ। ਅੱਗੇ ਮੇਰੇ ਨਾਲ ਦੋਵੇਂ ਜਾਣੇ ਰਲ ਕੇ ਲੜਦੇ ਆ ਤੇ ਅੱਜ ਆਪਾਂ ਲੜਾ ਦੇਣਾ। ਸੋ ਚਲੋ ਚੱਲਦੇ ਆ ਤੇ ਲੜਾਈਏ ਫਿਰ, ਸ਼ੁਭ ਕੰਮ 'ਚ ਦੇਰੀ ਕਾਹਦੀ। ਸੋ ਮੰਮੀ ਹੋਣੀ ਬਾਹਰ ਉੱਥੇ ਕੰਮ ਕੁਮ ਕਰੀ ਜਾਂਦੇ ਸਾਰੇ, ਸ਼ਾਮ ਦਾ ਟਾਈਮ ਆ। ਆਓ ਫਿਰ ਚੱਲੀਏ ਰਲ ਕੇ। ਸੋ ਆਪਾਂ ਨਹੀਂ ਲੜਨਾ, ਇਹਨਾਂ ਨੂੰ ਲੜਾਉਣਾ ਆਪਾਂ। ਆਜੋ ਫਿਰ। ਲਓ ਵੀ ਸੱਜਣੋ, ਬਾਹਰ ਆ ਚੁੱਕੇ ਆ ਤੇ
ਮੈਨੂੰ ਤਾਂ ਨਾ ਟੈਨਸ਼ਨ ਹੁੰਦੀ ਰੋਜ਼, ਕੀ ਧਰਨਾ ਕੀ ਨਹੀਂ ਧਰਨਾ, ਬੰਦਾ ਰੋਜ਼ ਰੋਜ਼ ਕੀ ਧਰੇ।
ਮੰਮੀ ਜੀ ਆਪਦੀ ਸਬਜ਼ੀ ਚੀਰੀ ਜਾਂਦੇ ਆ ਤੇ ਬੇਬੇ ਆਪਦਾ। ਕਿਵੇਂ?
ਮੈਂ ਕਿਹਾ ਮੈਨੂੰ ਤਾਂ ਇਹ ਟੈਨਸ਼ਨ ਹੁੰਦੀ ਕੀ ਧਰਨਾ ਵਾ ਅੱਜ।
ਕੋਈ ਨਾ ਮੰਮੀ, ਸਭ ਕੁਝ ਬਣ ਜਾਊ। ਡੈਡੀ ਜੀ, ਤੁਸੀਂ ਕੀ ਕਰੀ ਜਾਂਦੇ ਆ?
ਪੈਪ ਲੀਕ ਹੋ ਗਈ ਕੱਲ, ਪੈਪ ਫਟ ਗਈ।
ਤੁਹਾਡਾ ਭਲਾ।
ਬੰਦ ਪਈ, ਮਾੜਾ ਮਾੜਾ ਪਾਣੀ ਦੇ ਵਿੱਚ।
ਨਹੀਂ, ਇਹਨਾਂ ਦੀ ਵੀ ਗਲਤੀ ਹੈ, ਦੋਵੇਂ ਜਾਣੇ ਜਦੋਂ ਲੰਘਣਾ ਨਾ ਪੈਰ ਚੱਕ ਕੇ ਨਹੀਂ ਲੰਘਣਾ, ਉੱਤੇ ਪੈਰ
ਗੈ।
ਉੱਤੇ ਪੈਰ।
ਰੱਖ ਕੇ ਹੀ ਲੰਘਣਾ ਵਾ।
ਕੌਣ?
ਉਹ ਪੈਪ ਤਾਂ ਹੀ ਟੁੱਟੀ ਆ, ਤੇਰੇ ਵਰਗਾ ਇਹੋ ਜਿਹਾ ਕੰਮ ਕਰਦਾ, ਪੈਰ ਚੱਕ ਹੀ ਨਹੀਂ ਸਕਦਾ ਮਾੜਾ ਮੋਟਾ।
ਲੜ ਪਏ ਨਾ ਮੇਰੇ ਨਾਲ।
ਮੈਂ ਹਮੇਸ਼ਾ ਕਹਿੰਦੀ ਰਹਿੰਦੀ ਵੀ ਪੈਪ ਤੇ ਪੈਰ ਨਾ ਰੱਖਿਆ ਕਰੋ, ਜੇ ਸਾਈਕਲ ਤੂੰ ਤਾਂ ਵੀ ਆਏ, ਮੋਟਰਸਾਈਕਲ ਵੀ ਆਏ ਚੜਾ ਕੇ ਲੈ ਕੇ ਜਾਣਾ
ਇਹ ਇਦਾਂ ਲੜਦੇ ਰਹਿੰਦੇ ਮੇਰੇ ਨਾਲ। ਅੱਜ ਇਹਨਾਂ ਨੂੰ ਆਪਾਂ ਲੜਾਉਣਾ ਆਪਸ ਚ।
ਕਦੇ ਨਹੀਂ ਤੂੰ ਲਾਣੀ ਹੁੰਦਾ ਸੋਚਿਆ ਵੀ ਪੈਪ ਕਹਿੰਦਾ ਨਾ ਲੱਤ ਫੇਰ ਥੱਲੇ ਰੱਖ ਲਾਉਂਗਾ ਫੇਰ ਚਲਾਉਂਗਾ, ਇਦੋਂ ਐ ਸਿੱਧਾ ਹੀ ਟਾਇਰ ਉੱਤੇ ਚੜਾ ਪੈਰ।
ਬੇਬੇ ਕੋਲ ਚੱਲ। ਕਿਹਨੇ?
ਤੂੰ
ਤੇ ਪੈਪ ਤੁਸੀਂ ਰੱਖਦੇ ਵਿਚਾਲੇ, ਕਾਹਤੋਂ ਰੱਖਦੇ ਨੇ?
ਵਿਚਾਲੇ ਉਧਰ ਪਾਣੀ ਨਹੀਂ ਲਾਉਣਾ ਹੁੰਦਾ ਗੰਡਿਆਂ ਗੁੰਡਿਆਂ ਨੂੰ, ਸਬਜ਼ੀ ਨੂੰ ਵਿਚਾਲੇ ਨਹੀਂ ਰੱਖਦੇ ਤੂੰ।
ਹਾਂ।
ਮੈਂ ਵੇਖੀ ਜਾਂਦਾ, ਮੈਂ ਕਿਹਾ ਮੇਰੀ ਵਿਚਾਰੀ ਬੇਬੇ ਦਾ ਕੱਲ ਦਾ ਮੂੰਹ ਜਿਹਾ ਪਤਾ ਨਹੀਂ ਕਾਹ ਤੋਂ ਬਣਿਆ ਹੋਇਆ।
ਮੂੰਹ ਤਾਂ ਪਹਿਲਾਂ ਰੱਬ ਨੇ ਹੀ ਬਣਾ ਕੇ ਘੱਲਿਆ, ਉਹ ਤਾਂ ਵੈਸੇ ਕਦੇ ਮਾੜਾ ਹੋ ਜਾਂਦਾ ਕਦੇ ਚੰਗਾ ਹੋ ਜਾਂਦਾ।
ਪਰ ਮੈਨੂੰ ਲੱਗ ਰਿਹਾ ਤੂੰ ਗੁੱਸੇ ਨਾਲ ਵੇਖ ਲੈ, ਮੈਂ ਤੈਨੂੰ ਦੱਸ ਦੂੰ, ਮੈਂ ਤੈਨੂੰ ਦੱਸਦਾ, ਹੁਣ ਸੂਟ ਉਹਨੇ ਦਿਖਾਏ ਸੀ ਜਿਹੜੀ ਬੁਟੀਕ ਵਾਲੀ ਸੀ ਨਾ, ਉਹਨੇ ਦਿਖਾਏ ਕਿ ਆ ਬੇਬੇ ਵਾਸਤੇ, ਬੇਬੇ ਦੇ ਸੋਹਣਾ ਲੱਗੂ, ਤੇ ਮੰਮੀ ਜਾਣ ਕੇ ਨਹੀਂ ਲੈ ਕੇ ਆਈ।
ਨਹੀਂ ਨਹੀਂ ਨਹੀਂ, ਮੈਂ ਨਾ ਤੁਰਨ ਤੋਂ ਜਗਦੀ ਰਹਿੰਦੀ ਪੁੱਤ। ਆਹੋ, ਉਹਨੇ ਦਿਖਾਏ ਨੇ। ਹਾਂ, ਤੇ ਨਾ ਲਿਆਵੇ ਫੇਰ ਕੀ ਹੋ ਜਾਊਗਾ?
ਨਹੀਂ, ਮੈਂ ਕਦੇ ਰੋਕਿਆ ਬੇਬੇ ਨੂੰ? ਬੇਬੇ ਆਪ ਹੀ ਨਹੀਂ ਬਣਾਉਂਦੀ ਸੂਟ। ਬੇਬੇ ਕੋ ਮੇਰੇ ਕੋਲ ਹੈਗੇ, ਮੈਂ ਕਿੱਥੇ ਜਾਣਾ ਆਉਣਾ, ਰਹਿਣ ਦੇ ਤੂੰ, ਵਾਧੂ ਆ ਸੂਟ ਮੇਰੇ ਕੋਲ।
ਬੇਬੇ ਵੇਖ ਲੈ, ਜਾਣ ਕੇ ਨਹੀਂ ਬਣਾਇਆ।
ਤੇ ਬਹਾਨਾ ਤਾਂ ਕੋਈ ਲਾਉਣਾ ਹੀ ਆ।
ਬਹਾਨਾ ਥੋੜੀ ਲਾਉਣੀ ਮੈਂ।
ਤੇ ਆਪ ਨਾ ਹਰਮਨ, ਆਪਾਂ ਸ਼ਹਿਰ ਨੂੰ ਜਾਣਾ, ਮੈਂ ਆਖਿਆ ਕਿਤੇ ਬਾਬਿਆਂ ਦੇ ਲੀੜੇ ਲੈਣ ਚੱਲੇ, ਤੇ ਇਉਂ ਨਹੀਂ ਪਤਾ ਵੀ ਬੁਟੀਕ ਤੇ ਗਈ ਆ।
ਹਾਂ ਹਾਂ, ਇਹ ਵੀ ਮੰਮੀ ਹੁਣ ਜਾਣ ਕੇ ਆਪ ਬੇਬੇ ਲਿਜਾਣ ਨੂੰ ਬੁਟੀਕ ਤੇ ਤੈਨੂੰ ਵੀ ਨਾਲ ਲਿਜਾਈ ਸਕ।
ਹਾਂ, ਤੇ ਉਹ ਮੈਨੂੰ ਕਿਹੜਾ ਬੁਟੀਕ ਤੱਕ ਕਿੱਦਾਂ ਕਿ ਦੁਕਾਨ ਚੋਂ ਕੱਢ ਦੂਗੀ, ਤੇ ਇਹ ਮੈਨੂੰ ਕਿਉਂ ਨਹੀਂ ਲੈ ਕੇ ਜਾਂਦੀ ਗੀ?
ਹਾਂ ਤੇ
ਇਹ ਲੜਾਉਣਾ ਚਾਹੁੰਦੇ, ਹੋਰ ਕੋਈ ਗੱਲ ਨਹੀਂ।
ਲੜਾ ਬੇਬੇ ਵੇਖ ਲਾ, ਹੁਣ ਜਦੋਂ ਸੱਚੀਆਂ ਗੱਲਾਂ ਕਰੀਏ ਤੇ ਉਦੋਂ
ਦੋਵੇਂ ਗੁੱਸਾ ਚੜਦਾ।
ਕਹਿੰਦੇ ਲੜਾਉਣਾ ਚਾਹੁੰਦੇ।
ਹਾਂ,
ਹੁਣ ਮੰਨ ਯਾਰ
ਨਹੀਂ, ਬੇਬੇ ਨੂੰ ਕਦੇ ਮਨਾ ਕੀਤਾ ਸੂਟ ਤੋਂ? ਬੇਬੇ ਕਹਿ ਦਿੰਦੀ ਮੇਰੇ ਕੋਲ ਵਾਧੂ ਆ ਸੂਟ।
ਉਹ ਮੰਮਾ ਉਹ ਗੱਲ ਨਹੀਂ ਹੁੰਦੀ। ਹੁਣ ਇਹ ਤੇ ਤੁਹਾਡਾ ਫਰਜ਼ ਆ ਨਾ, ਤੁਸੀਂ ਇਹਨਾਂ ਦੀ ਨੂੰਹ, ਤੁਹਾਡਾ ਫਰਜ਼ ਬਣਦਾ ਕਿ ਮੈਂ ਆਪਦੀ ਮੰਮੀ ਨੂੰ ਵੀ ਨਾਲ ਲੈ ਕੇ ਜਾਵਾਂ, ਮੰਮੀ ਨੂੰ ਵੀ ਸੋਹਣੇ ਸੋਹਣੇ ਸੂਟ ਸਵਾ ਕੇ ਦੇਵਾਂ।
ਆਹੋ, ਵੀ ਮੈਂ ਜਿਹਦੇ ਨਾਲ ਜਾਊਂ ਤੇ ਮੇਰੇ ਵੀ ਸੋਹਣਾ ਪਾਇਆ ਹੋਊਗਾ।
ਕਿਵੇਂ ਬੇਬੇ?
ਜੇ ਮੈਂ ਇਹਦੇ ਸੋਹਣਾ ਪਾਇਆ ਹੋਊਗਾ ਤੇ ਮੇਰੇ ਗੰਦਾ ਪਾਇਆ ਹੋਊਗਾ, ਤੇ ਜੇ ਮੈਂ ਇਹਦੇ ਨਾਲ ਜਾਊਂ ਅਗਲਾ ਆਖੂਗਾ ਵੇ ਕੁੜੇ ਆਪਦੇ ਤਾਂ ਐਡਾ ਸੋਹਣਾ ਪਾਇਆ ਤੇ ਸੱਸ ਤੇ ਗੰਦਾ ਜਿਹਾ ਪਾਇਆ। ਅਗਲਾ ਆਇਆ ਹੈ।
ਹਾਂ ਤੇ ਇਹ ਗੱਲ ਕੋਈ ਨਾ ਬੇਬੇ, ਜਦੋਂ ਤੇਰੀ ਨੂੰਹ ਆ ਗਈ ਨਾ, ਜਦੋਂ ਜਾਣੀ ਕਿ ਜਦੋਂ ਮੇਰਾ ਵਿਆਹ ਹੋ ਗਿਆ, ਆਪਾਂ ਨੂੰ ਗੱਡੀ ਸਿਖਾ ਦੇਣੀ ਆ ਤੇ ਤੁਸੀਂ ਦੋਵੇਂ ਆ।
ਹਾਂ, ਮੈਂ ਤਾਂ ਆਪ, ਹਾਂ, ਮੈਂ ਆ ਹਾਂ ਤੇ ਹਾਂ, ਅੱਜ ਦੋਵੇਂ ਜਾਣ ਕੇ ਜਾ ਕੇ ਲੈ ਆਇਆ ਕਰਾਂਗੀਆਂ।
ਹਾਂ
ਅਸੀਂ ਫਿਰ ਸੋਨੀ ਨੂੰ ਦੱਸਿਆ ਹੀ ਨਹੀਂ ਕਰਨਾ, ਇਹ ਐਸ ਬੁਟੀਕ ਤੇ ਜਾਂਦੀ, ਅਸੀਂ ਦੂਜੀ।
ਨਹੀਂ, ਮੇਰੇ ਹੀ ਕਸੂਰ ਕੱਢਦੇ ਰਹਿਣੇ ਹਰ ਇੱਕ ਗੱਲ 'ਚ, ਮੇਰੇ ਹੀ ਕਸੂਰ ਕੱਢਦੇ ਰਹਿਣੇ।
ਇਹ ਕਸੂਰ ਹੀ
ਮੈਂ ਕਦੇ ਮਨਾ ਕੀਤਾ ਤੁਹਾਨੂੰ ਵੀ ਨਾ ਬਣਾਓ ਸੂਟ?
ਬੇਬੇ ਵੇਖ ਲਾ
ਆਪ ਹੀ ਬੇਬੇ ਕਹਿੰਦੀ ਨੀ ਮੇਰੇ ਕੋਲ ਵਾਧੂ, ਮੇਰੇ ਕੋਲ ਵਾਧੂ, ਫਿਰ ਮੈਂ ਤਾਂ ਬਣਾਉਣੇ ਹੀ ਆ।
ਯਾਰ, ਆ ਸਿਆਣਾ ਬੰਦਾ ਤੇ ਐਂ ਕਹਿੰਦਾ ਹੁੰਦਾ ਕਿ ਮੈਨੂੰ ਕੀ ਲੋੜ, ਉਹ ਤੇ ਐਂ ਹੁੰਦਾ ਕਿ ਜਿੰਨੀ ਬਚਤ ਹੋ ਜੇ ਉਨੀ ਚੰਗੀ।
ਓਨੀ ਚੰਗੀ ਐ, ਓਨੀ ਚੰਗੀ ਐ। ਤੇ ਵੀ ਇਹਨੂੰ ਸੋਚਣਾ ਚਾਹੀਦਾ ਨਾ ਵੀ ਚੱਲ ਤੈਨੂੰ ਵੀ ਇੱਕ, ਚੱਲ ਮੈਂ ਚਾਰ ਪੰਜ ਬਣਾਏ, ਤੈਨੂੰ ਚੌ ਪੰਜਾਂ ਚੋਂ ਇੱਕ ਹੀ ਬਣਾ ਦੇਵਾਂ। ਹਾਂ, ਇਹ ਹਾਂ ਮੈਂ ਹਾਂ,
ਹਾਂ ਤੇ ਵੇਖ ਲੈ, ਮਾੜੀ ਮਾੜੀ ਗੱਲ ਆ ਬੇਬੇ ਵੈਸੇ। ਜਿਵੇਂ ਹੁਣ ਮੰਨ ਲਾ ਕਿ ਜੇ ਤੇਰੀ ਨੂੰਹ ਹੋਵੇ, ਜਾਣੀ ਕਿ ਮੇਰੇ ਘਰ ਵਾਲੀ, ਉਹ ਤੇ ਵਿਚਾਰੀ ਕਦੇ ਵੀ ਨਾ ਏਦਾਂ
ਆਹੋ, ਵੀ ਮੇਰੀ ਪੁੱਤ ਨਾ ਹੋਵੇ ਤੇ ਮੈਂ ਉਹਨੂੰ ਆਖਾਂ ਪੁੱਤ ਚੱਲ ਆਪਾਂ ਦੋਵੇਂ ਜਣੇ ਚੱਲ ਵੜ ਕੇ, ਨਹੀਂ ਲੈ ਜਾਂਦੀ ਤਾਂ ਫੇਰ ਕੀ ਹੋ ਗਿਆ?
ਆ
ਆਹੋ, ਉਹ ਤਾਂ ਬਾਹਲੇ ਸੂਟ ਬਣਾ ਆਈ ਹੈ ਨਹੀਂ ਕਿ ਉਹ ਸੂਟ ਸੋਹਣੇ ਬਣਾ ਕੇ ਲਿਆ ਕੇ ਦਊਗੀ ਤੈਨੂੰ।
ਤੇ ਕੁਛ ਤਾਂ ਕਰੂਗੀ।
ਹਾਂ,
ਬੇਬੇ ਜੇ ਮੇਰਾ ਵਿਆਹ ਹੋ ਲੈਣ ਦੇ, ਬਾਹਰ ਰੱਬਾ ਮਿਹਰ ਕਰੇ।
ਹਾਂ, ਫੇਰ ਵੇਖਾਂ।
ਵਿਆਹ ਹੋ ਲੈਣ ਤੇ ਜਿਹੜੇ ਮਿਲਦੇ ਚਾਰ ਉਹ ਵੀ ਹਟ ਜਾਣੇ ਆ। ਫਿਰ ਉਹਨੇ ਕਹਿਣਾ ਮੈਨੂੰ ਹੀ ਚਾਹੀਦੇ, ਤੁਸੀਂ ਰਹਿਣ ਦਿਓ ਦੋਵੇਂ ਜਾਣੇ।
ਬੇਬੇ ਤੂੰ ਲੜਦੀ ਤਾਂ ਨਹੀਂ ਮੇਰੇ ਘਰ ਵਾਲੀ ਨਾਲ?
ਮੈਨੂੰ ਕੀ ਲੋੜ ਆ ਲੜਨ ਦੀ? ਖਾਣੀ ਜ਼ਿੰਦਗੀ ਚਾਰ ਵਾਰ ਹੈਗੀ, ਖਾਣੀ ਨਹੀਂ।
ਬਸ ਲੜਨਾ ਨਹੀਂ ਆਪਾਂ, ਪਿਆਰ ਪਿਆਰ ਠੀਕ ਆ।
ਤੇ ਲੜਨਾ ਕਾਹਦਾ, ਪਿਆਰ ਨਾਲ ਰਵਾਂਗੇ। ਹਾਂ,
ਤੇ ਤੂੰ ਮੰਮੀ ਦੀਆਂ ਚੁਗਲੀਆਂ ਕਰਿਆ ਕਰੇਂਗੀ ਉਹਦੇ ਕੋਲ?
ਨਾ ਭਾਈ, ਮੈਂ ਮਾਮੀ ਦੀਆਂ ਕਿਉਂ ਚੁਗਲੀਆਂ ਕਰੂ? ਮੈਨੂੰ ਰੋਟੀ ਦਿੰਦੀ ਆ।
ਫਿਰ ਬੇਬੇ ਨੂੰ ਰੋਟੀ ਲੈ ਬੇਬੇ, ਪਰ ਗੱਲ ਜਿਵੇਂ ਵੀ ਆ, ਚੱਲ ਬੇਬੇ ਉਹ ਨਹੀਂ ਗੱਲ ਸੁਣ, ਚੱਲ ਸੂਟ ਤੇ ਆਪਾਂ ਮੰਨੇ ਆ, ਰੀਤਾਂ ਤੇ ਹੁਣ ਸਾਰੇ ਜਾਣੇ ਆਉਂਦੇ।
ਹਾਂ ਹਾਂ, ਮੈਨੂੰ ਤਾਂ ਰੀਤਾਂ ਦੇ ਵੀ ਨਹੀਂ ਲਗਾਏ ਤੇ ਨਾ ਮੈਨੂੰ ਕੋਈ ਸੂਟ ਬਣਾ ਕੇ ਦਿੱਤਾ। ਤੇ ਆਪ ਆਂਹਦੀ ਮੈਂ ਆ ਮੇਰੀ ਮੈਚਿੰਗ ਉੱਥੇ ਹੋ ਜੂਗੀ ਤੇ ਮੈਂ ਘੱਗਰਾ ਪਾਊਂ ਨਾ ਫੁਲਕਾਰੀ ਲਾਊਂ, ਤੇ ਸਾਡੀ ਗੱਲ ਦੀ ਘਰੇ ਹੀ ਮੈਚਿੰਗ ਹੁੰਦੀ ਰਹੀ।
ਹਾਂ
ਆਪੇ ਬੇਬੇ ਕਹੇ ਨਹੀਂ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਗਰਮੀ 'ਚ, ਤਾਂ ਹੀ ਨਹੀਂ ਲੈ ਕੇ ਗਏ। ਗੱਡੀਆਂ ਪਤਾ ਕਿੰਨੀਆਂ ਦੂਰ ਥਾਂ ਸੀ।
ਬੇਬੇ ਗਰਮੀ ਤੇ ਚੱਲ ਤੁਸੀਂ ਵੀਲ ਚੇਅਰ ਲੈ ਜਾਂਦੇ ਹਨਾ ਵੀ।
ਇਉਂ ਨਹੀਂ ਨਾ ਸੋਚਦੇ ਵੀ ਚੱਲ ਵੀ ਇਹਦਾ ਟਾਈਮ ਹੋਣੀ ਆ, ਅਸੀਂ ਵਿਖਾਉਣਾ, ਹੋਰ ਕੋਈ ਪਾਸੇ ਵਾਲਿਆਂ ਨੇ ਤਾਂ ਵਿਖਾਉਣਾ ਹੀ ਨਹੀਂਗਾ।
ਹਾਂ ਹਾਂ ਸਹੀ ਗੱਲ ਆ ਬੇਬੇ, ਮੰਮੀ ਜਾਣ ਕੇ ਨਹੀਂ ਮੁੱਕਦੀ ਗੱਲ, ਜਾਣ ਕੇ ਨਹੀਂ ਲੈ ਕੇ ਗਏ।
ਆਹੋ ਜਾਣ ਕੇ ਨਹੀਂ। ਇੱਥੇ ਗਰਮੀ ਕਿੰਨੀ ਸੀਗੀ ਉੱਥੇ ਕੱਲ, ਕਿੰਨੀ ਗਰਮੀ ਸੀ, ਆਪ ਮਸਾਂ ਤੁਰ ਕੇ ਗਏ ਏਡੀ ਦੂਰ,
ਚੱਲ ਬੇਬੇ ਨੂੰ ਜਿਵੇਂ ਮਰਜ਼ੀ ਜਾ ਹੀ ਸਕਦੇ ਹਨਾ ਬੇਬੇ।
ਜੇ ਲੈ ਜਾਂਦੇ ਤੂੰ ਕਿਹੜੀ ਕੇ ਲੈ ਜਾਂਦੇ।
ਫਿਰ ਆ ਕੇ ਬਿਮਾਰ ਹੋ ਜਾਣਾ ਸੀਗਾ,
ਸਹੀ ਗੱਲ ਆ ਬੇਬੇ।
ਗਰਮੀ ਬਹੁਤ ਸੀਗੀ।
ਤੇ ਡਾਕਟਰ ਵੀ ਹੁੰਦੇ ਆ, ਬੰਦਾ ਦਵਾਈ ਲੈ ਲੈਂਦਾ ਬੇਬੇ, ਕਹਿ ਤੂੰ।
ਹਾਂ ਨਹੀਂ ਨਹੀਂ, ਮੇਰੇ ਵਾਸਤੇ ਡਾਕਟਰ ਹੀ ਨਹੀਂ ਗਏ।
ਪਰ ਗਲਤ ਗੱਲ ਆ ਬੇਬੇ, ਜਿਵੇਂ ਮਰਜ਼ੀ ਆ,
ਮਰਜ਼ੀ ਆ ਭਰਾਵਾ ਇਹਨਾਂ ਦੀ।
ਬੰਦਾ ਸੋਚਦਾ ਹੀ ਆ।
ਹਾਂ
ਚੱਲ ਵੀ ਹੁਣ ਮੰਮੀ,
ਨਹੀਂ ਤੂੰ ਤਾਂ ਬਾਹਲਾ ਸਿਆਣਾ, ਤੂੰ ਤਾਂ ਬਾਹਲਾ ਸੋਚਦਾ, ਲੂਤੀਆਂ ਲਾ ਲਾ ਕੇ ਅਗਲੇ ਨੂੰ ਹੋਰ ਬੁਲਾਉਂਦਾ ਜਾਣ।
ਮੰਮਾ ਉਹ ਨਹੀਂ ਗੱਲ, ਮੇਰੀ ਦਾਦੀ ਆ ਫਿਰ ਵੀ ਬੇਬੇ, ਆਈ ਲਵ you.
ਉਹੀ ਗੱਲ ਆ, ਤੂੰ ਬਾਹਲਾ ਸਿਆਣਾ ਤੂੰ ਖਾ ਗਿਆ।
ਤੂੰ ਪੁੱਤ
ਹਾਂ ਮੈਂ ਹੀ ਕਰਦਾ ਬੇਬੇ ਘਰ 'ਚ ਤੇਰਾ, ਤੈਨੂੰ ਪਤਾ ਨਾ
ਹਾਂ ਇਹੀ ਰੋਟੀ ਫੜਾਉਂਦਾ, ਇਹੀ ਸਾਰਾ ਕੁਝ ਕਰਦਾ ਵਿਚਾਰਾ, ਹੋਰ ਤਾਂ ਕੋਈ ਕਰਦਾ ਹੀ ਨਹੀਂਗਾ।
ਬੇਬੇ। ਪਰ ਵੇਖ ਲਾ ਮੰਮੀ ਪਤਾ ਕਿੰਨੇ ਸੂਟ ਲੈ ਕੇ ਆਈ ਹੈ?
ਮੈਨੂੰ ਪਤਾ ਬੋਰੀ ਜੀ ਆਗਾ ਝੋਲਾ ਉਹ ਫੁੱਲ ਭਰਿਆ ਹੁੰਦਾ ਤਾਂ ਤਿੱਕਰ।
6।
ਹਾਂ ਹੁਣ ਝੋਲੇ ਵੀ ਬੱਲੇ ਹੀ ਆ।
ਹਾਂ ਤੇ ਕਿੱਡੀ ਗਲਤ ਗੱਲ ਆ ਤੇ ਹਨਾ।
ਹਾਂ ਹਾਂ,
ਹੁਣ ਮੈਂ ਜਾਵਾਂ, ਜੇ ਮੈਂ ਆਪਦੇ ਡੈਡੀ ਵਾਸਤੇ ਨਾ ਲੈ ਕੇ ਆਵਾਂ ਤੇ ਮੇਰੇ ਵਾਸਤੇ ਗਲਤ।
ਤੇਰੇ ਵੱਲ ਤੇ ਗਲਤ ਗੱਲ ਆ।
ਤੇ ਤੂੰ ਲਿਆਉਣਾ ਹੀ ਆ, ਮੇਰੇ ਤੂੰ ਸ਼ੋਅ ਕਰ ਦਿੰਦਾ, ਆਪਦੇ ਤੂੰ ਸ਼ੋਅ ਨਹੀਂ ਕਰਦਾਗਾ।
ਹਾਂ ਤੇ ਉਹ ਜਿਵੇਂ ਮਰਜ਼ੀ,
ਲਿਆ ਕੇ ਸਿੱਧਾ ਅੰਦਰ ਹੀ ਲੈ ਜਾਨਾ ਵਾ।
ਪਰ ਗਲਤ ਗੱਲਾਂ ਯਾਰ ਤੁਹਾਡੀਆਂ, ਸੋਚਣਾ ਚਾਹੀਦਾ ਫਿਰ ਵੀ ਯਾਰ, ਮੈਨੂੰ ਤੇ ਆਉਂਦਾ।
ਹਾਂ ਤੇਰੀਆਂ ਚੰਗੀਆਂ ਗੱਲਾਂ, ਤੂੰ ਵੱਡਾ ਸਿਆਣਾ।
ਉਦੋਂ ਹੀ ਪਤਾ ਲੱਗਦਾ ਜਦੋਂ ਪਾ ਕੇ ਬਾਹਰ ਨਿਕਲਦੀ ਆ, ਆਉਂਦਿਆਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਗਾ।
ਹਾਂ ਵੇਖਿਆ ਬੇਬੇ ਮੰਮੀ ਉਹ ਆਉਂਦੇ ਆ ਤੇ ਉਹ ਲੁਕੋ ਕੇ ਰੱਖ ਦਿੰਦੀ ਆ
ਹਾਂ ਪਤਾ ਨਹੀਂ ਲੱਗਦਾ, ਉੱਤੇ ਹੋਰ ਲੀੜਾ ਦੇ ਲੈਂਦੀ ਆ, ਪਤਾ ਨਾ ਲੱਗ ਜਾਵੇ।
ਕਿ ਪਤਾ ਨਾ ਲੱਗ ਜੇ ਕਹਿਣ। ਜਿਵੇਂ ਬੇਬੇ ਪਹਿਲਾਂ ਤੂੰ ਕਰਦੀ ਹੁੰਦੀ ਸੀ ਉਵੇਂ ਮੰਮੀ।
ਹਾਂ ਹਾਂ ਚੱਲ ਉਤਰਾ ਇਹ ਕਰ ਲੱਗ ਪਈ।
ਉਤਰੇ ਹੀ ਮੇਰੀ ਵਹੁਟੀ ਕਰਨ ਲੱਗ।
ਬੇਬੇ ਦਾ ਹਾਸਾ ਨਿਕਲ ਗਿਆ ਹੈ।
ਤੇ ਉਤਰਾ ਹੱਸਿਆ ਨਾ ਨਾ ਕਰ, ਤੂੰ ਗੱਲ ਸਿੱਧੀ ਕਰਿਆ ਕਰ।
ਹਾਂ ਤੂੰ ਕਹਿ ਮੈਂ ਵੀ ਤੂੰ ਜਿਵੇਂ ਬੇਬੇ ਤੂੰ ਕਰ ਉਵੇਂ ਹੀ ਮੰਮੀ ਹੁਣ ਕਾਪੀ ਕਰਨ ਲੱਗ ਪਈ ਆ।
ਉਹਦੇ ਕਿੱਥੇ ਸੀ ਪੁੱਤ ਲੀੜੇ, ਉਹਦਾ ਟੂਣਾ ਟੱਪਾ ਹੀ ਸੀ, ਐਵੇਂ ਬੁੱਤਾ ਹੀ ਪੂਰਾ ਸੀ।
ਹਾਂ
ਲੀੜਿਆਂ ਦਾ ਜ਼ਮਾਨਾ ਤਾਂ ਹੁਣ ਹੀ ਆਇਆ,
ਸਹੀ ਗੱਲ ਆ।
ਕਿਉਂ ਉਦੋਂ ਨਹੀਂ ਸੀ ਪਾਉਂਦੇ ਲੋਕ ਲੀੜੇ?
ਉਦੋਂ ਇਹ ਜਿਹਾ ਨਹੀਂ ਨਾ ਪਾਉ।
ਉਦੋਂ ਤਾਂ ਆਂਦੇ ਪਾਪਲੀਨ ਪਤਾ ਨਹੀਂ ਕੀ ਕੁਛ
ਉਹਦਾ ਬੇਬੇ ਬੁਟੀਕਾਂ ਕਿੱਥੇ ਹੈਗੀਆਂ
ਅੱਗੇ ਕਿੱਥੇ ਬੁਟੀਕਾਂ ਹੁੰਦੀਆਂ ਸੀਗੀਆਂ
ਚੱਲਦਾ ਸੀਗਾ।
ਬੇਬੇ? ਤੈਨੂੰ ਪਤਾ ਬੁਟੀਕਾਂ ਦੇ ਸੂਟ ਵੀ ਕਿੰਨੇ
ਤੇ ਬੁਟੀਕਾਂ
ਨਹੀਂ
ਮਹਿੰਗੇ ਬਣਦੇ ਆ
ਬੁਟੀਕਾਂ ਦਾ
ਅੱਗੇ ਵੇਖੋ ਜਦੋਂ ਆਪਣੇ ਵਿਆਹ ਹੁੰਦੇ ਸੀਗੇ,
ਬੇਬੇ। ਬੇਬੇ ਤੈਨੂੰ ਦੱਸਦਾ 10-10 ਹਜ਼ਾਰ ਦਾ ਸੂਟ ਬਣਦਾ ਬੁਟੀਕ ਤੋਂ।
ਮੈਂ ਜ਼ਿਆਦੇ ਮੈਂ 20-20 ਹਜ਼ਾਰ ਦੇ ਬਣਾਉਣੀਆਂ ਅਗਲੀਆਂ।
ਅੱਗੇ ਬੇਬੇ ਆਪ ਹੀ ਦੱਸਦੀ ਹੁੰਦੇ ਸੀ, ਆਂਦੀ ਜਦੋਂ ਆਪਣੇ ਵਿਆਹ ਹੁੰਦਾ ਸੀ ਨਾ, ਘਰੇ ਲਿਆ ਕੇ ਪਾਉਂਦੇ ਹੁੰਦੇ ਸੀਗੇ ਕੱਪੜੇ ਸੀਨ ਵਾਲੀ ਨੂੰ, ਤੇ ਉਹ ਬੁਟੀਕ ਵਾਲੀਆਂ ਹੀ ਹੁੰਦੀਆਂ ਜਿਹੜੀਆਂ ਕੱਪੜੇ ਸੀਂਦੀਆਂ ਨੇ।
ਪਰ ਕੁੱਲ ਮਿਲਾ ਕੇ ਬੇਬੇ ਕੀਤੀ ਮਾੜੀ, ਜਿਵੇਂ ਮਰਜ਼ੀ
ਚਲ ਅੱਛਾ ਮਰਜ਼ੀ ਇਹਦੀ, ਜੋ ਮਰਜ਼ੀ ਹੈ।
ਜੋ ਮਰਜ਼ੀ ਆ।
ਪਰ ਜਦੋਂ ਤੇਰੀ ਵੱਡੀ ਭੂਆ ਦਾ ਵਿਆਹ ਸੀ ਨਾ, ਤੇ ਉਹ ਦਵਿੰਦਰ।
ਜਿਹੜਾ ਆਪਣਾ ਜੀਰੇ ਵਾਲਾ ਤੇ ਡੈਡੀ ਆਂਦੇ ਭੂਆ ਦੇ ਸੂਟ ਉਹਨੂੰ ਸੀਣੇ ਦਿੱਤੇ, ਆਂਦੇ ਵਿਆਹ ਇੱਥੇ ਸਾਰਾ ਲੰਘ ਗਿਆ ਤੇ ਮੈਂ ਉੱਥੇ ਸੂਟ ਫੜਨ ਗਿਆ ਹੋਇਆ ਜੀਰੇ।
ਪਰ ਉਹ ਤੇ ਚੱਲ, ਉਹ ਤੇ ਤੁਸੀਂ ਹੁਣ ਗੱਲ ਜਿੰਨੀ ਮਰਜ਼ੀ ਟਾਲ ਲਓ ਕਿ ਜਿਹਨੂੰ ਮਰਜ਼ੀ ਦਿੱਤੇ ਸੀ।
ਨਹੀਂ ਤੇ ਤੂੰ ਲੜਾਈ ਵਧਾਉਣਾ ਹੀ ਚਾਹਣਾ ਵਾ।
ਉਹ ਲੜਾਈ ਮੈਂ ਤੇ ਗੱਲ ਕਰਦਾ ਬੇਬੇ ਕੋਲੇ।
ਹਾਂ, ਮੈਂ ਵੀ ਫਿਰ ਸਬਜ਼ੀ ਰਹਿਣ ਦੇਣੀ, ਢਾਬੇ ਤੋਂ ਲਿਆ ਕੇ ਖਾ ਲਿਓ, ਮੈਨੂੰ ਕੀ ਲੋੜ ਆ ਰੋਜ਼ ਟੈਨਸ਼ਨ ਲੈਣ ਦੀ।
ਉਹ ਨਹੀਂ ਨਹੀਂ ਵੈਸੇ ਆਪਦੀ ਤਾਂ ਮੰਮੀ ਵੀ ਠੀਕ ਆ, ਉਹ ਰੋਟੀ ਖਾਣੀ ਆਪਾਂ।
ਅੱਜ ਕੀ ਧਰਾਂ ਤੇ ਅੱਜ ਨਾ ਧਰਾਂ।
ਨਹੀਂ ਨਹੀਂ, ਏਦਾਂ ਗੱਡੀ ਨਹੀਂ ਚੱਲਣੀ।
ਹੋਰ
ਬੇਬੇ ਕਹਿ ਨਹੀਂ ਨਹੀਂ, ਕਹਿ ਕੋਈ ਨਾ।
ਨਹੀਂ ਨਹੀਂ, ਚੱਲ ਆਪਾਂ ਜ਼ਰੂਰ ਆਖਣਾ ਜੋ ਜੇ ਮਰਜ਼ੀ ਬਣਾਵੇ ਪਾਵੇ।
ਹਾਂ
ਹਾਂ, ਆਪਾਂ ਰੋਟੀ ਖਾਣੀ ਜੀ, ਅੱਜ ਹੀ ਉਹਨੇ ਚਟਣੀ ਰਗੜ ਕੇ ਦੇ ਦਿੱਤੀ ਤੇ ਰੋਟੀ ਕਿਵੇਂ ਖਾਵਾਂਗੇ? ਹਾਂ।
ਹਨਾ, ਪਰ ਠੀਕ ਆ, ਚੱਲ ਕੋਈ ਨੀ।
ਚੱਲ ਗਲਤੀ ਗੁਲਤੀ ਮਾਫ ਕਰਨੀ।
ਹਾਂ ਚੱਲ ਕੋਈ ਨੀ।
ਹਾਂ, ਜਿਵੇਂ ਹੋਈ ਸੋਹਣੀ ਹੋ ਗਈ।
ਹਾਂ, ਸੋਹਣਾ ਹੋ ਗਿਆ, ਚੱਲ ਕੋਈ ਨਾ।
ਲੜਾਣੇ ਦੇ ਰੋਟੀ ਦਾ ਟਾਈਮ ਹੁੰਦਾ ਜਾਂਦਾ।
ਹਾਂਜੀ।
ਮੈਂ ਲੜਾਣਾ ਦੇ ਇਹਨਾਂ ਰੋਟੀ ਦਾ ਟਾਈਮ ਹੁੰਦਾ ਜਾਂਦਾ, ਰੋਟੀਆਂ ਲਈ ਰਹਿ ਜਾਈਏ, ਸਵੇਰੇ ਕੋਈ ਪਕਾਉਣੀਆਂ ਪੈਣ।
ਹੈਂ? ਸੁਬਾਹ ਮੰਮੀ ਗਏ ਸੀ ਦਰਬਾਰ ਸਾਹਿਬ ਤੇ ਸਾਡਾ ਵਿਚਾਰਾ ਜਿਹੜਾ ਸਾਡਾ CEO ਆ, CEO ਹੁੰਦਾ ਨਾ, ਉਹ ਸਾਰੇ ਕੰਮ ਹੀ ਕਰ ਲੈਂਦਾ ਵਿਚਾਰਾ, ਵੀਡੀਓ ਵੀ ਬਣਾਉਂਦਾ, ਵੀਡੀਓ ਐਡਿਟ ਵੀ ਕਰਦਾ ਵਿਚਾਰਾ, ਰੋਟੀਆਂ ਵੀ ਪਕਾ ਲੈਂਦਾ।
ਦਰਬਾਰ ਸਾਹਿਬ ਗਏ ਸੀਗੇ। ਤੇ ਰੋਟੀਆਂ ਸਵੇਰੇ ਉਹਨੇ ਪਕਾਈਆਂ।
ਹੋਰ ਸਹੀ ਗੱਲ ਆ, ਆਪਾਂ ਰੋਟੀਆਂ ਵੱਲੋਂ ਵੀ ਜਾਈਏ।
ਹੋਰ ਰੋਟੀਆਂ ਲੈ ਰੋਟੀਆਂ ਨੂੰ ਰਹਿ ਜਾਣਾ ਆਪਾਂ।
ਫਿਰ ਮੈਂ ਚਲੀ ਜਾਂਦੀ ਆ ਤੇ ਉਹਨੂੰ ਰੱਖ ਲਓ, ਰੋਟੀਆਂ ਪਕਾ ਲਿਆ ਕਰੂ, ਮੇਰੀ ਤਾਂ ਲੋੜ ਹੀ ਨੀ ਗੀ।
ਚਲੋ ਸੇਵਕਾ ਕੰਮ ਖਤਰੇ ਵਾਲਾ।
ਖਤਰੇ ਵਾਲਾ ਹੀ ਇੱਥੇ ਤਾਂ ਹੁਣ।
ਤੇ ਫੇਰ ਇਹਨੂੰ ਆਖਣਾ ਆ ਜਾ ਤੇ ਫੇਰ ਨਹੀਂ ਜੀ, ਇਹ ਆਂਹਦਾ ਮੈਂ ਚਲੀ ਜਾਣੀ, ਦਾਲ ਨਹੀਂ ਧਰਦੀ, ਤੇ ਜੇ ਚਲੀ ਗਈ ਤੇ ਫਿਰ ਜਾ ਜੇ ਲੈਣੀ ਮੇਰੇ ਤੇ ਬਣਾਏ ਸੂਟ, ਫੇਰ ਮੈਂ ਕਿਹਾ ਫੇਰ ਜਾਊਂਗੀ, ਪੰਜ ਛੇ ਸੂਟ ਚਾਹੀਦੇ ਮੈਨੂੰ, ਇਹ ਫੇਰ ਦੂਰੀ ਵਾਰ ਸੂਟ ਮੰਗੂਗੀ।
ਕਿਵੇਂ? ਹਾਂ ਸਹੀ।
ਹਾਂ, ਇੱਕ ਕੰਮ ਥੋੜੋ ਆ।
ਵੇਲਾ ਮੰਮੀ ਤੇ ਰੱਜਦੀ ਨੀ ਬੇਬੇ।
ਨਾ ਨਾ,
ਤੇ ਤੂੰ ਰੱਜਦਾ ਵਾ ਆਪਦੀ ਤਾਂ ਤੂੰ ਗੱਲ ਨਹੀਂ ਕਰਦਾ ਗਾ।
ਪਰ ਗਲਤ ਗੱਲਾਂ ਵਾ ਬੇਬੇ, ਮੰਮੀ ਨੀ ਨਾ ਰੱਜਦੀ ਸੂਟ ਲੈ ਲੈ ਕੇ।
ਇਹ ਨਹੀਂ ਰੱਜਦੀ ਗੀ। ਜਿੰਨੇ ਮਰਜ਼ੀ ਹੋਣ, ਰੋਟੀ ਨਾਲ ਤਾਂ ਰੱਜ ਜਾਂਦਾ ਅਗਲਾ ਤੇ ਸੂਟਾਂ ਨਾਲ ਨਹੀਂ ਰੱਜਦੀ।
ਹਾਂ ਹਨਾ।
ਰੋਟੀ ਤਾਂ ਤੇ ਮੈਂ ਛੱਡ ਦਿੰਨੀ ਆ ਤੇ ਸੂਟ ਛੱਡਦੀ ਖੜੇ ਪੈਰ ਸਪੈਸ਼ਲ ਗਈ ਸ਼ਹਿਰ।
ਹਾਂ,
ਤੇ ਬੇਬੇ ਸਾਰੇ ਰੀਤਾਂ ਤੇ ਨਵੀਆਂ ਪਾਉਂਦੇ ਆ, ਅਣਲੱਗ ਪਾਉਂਦੇ ਸਾਰੇ।
ਤੇ ਬੇਬੇ ਦਾ ਕਿਹੜਾ ਨਵਾਂ ਸੂਟ ਨਹੀਂ ਬਣਦਾ ਸੀ?
ਤੇ ਮੈਂ ਤਾਂ 20 ਵਰਿਆਂ ਦਾ ਉਹ ਪਾਈ ਬੈਠੀ ਆ ਤੇ ਮੈਨੂੰ ਇਹ ਤਾਂ ਕੁਝ ਨਹੀਂ ਆਖਿਆ।
ਤੇ ਬੇਬੇ ਕੁੜੀਆਂ ਚਿੜੀਆਂ ਹੁਣ ਸਾਰੀਆਂ ਬਣਾਉਂਦੀਆਂ ਨੂੰ।
ਬੇਬੇ ਤੂੰ ਕਹ ਮੈਨੂੰ ਕਿਹੜਾ ਕਹਿਣ ਮੋੜਤਾ ਵਾਪਸ ਕੀ।
ਤਾਂ ਨਾ ਮੈਂ ਹਾਂ ਤਾਈਆਂ ਤਾਂ ਨਹੀਂ, ਮੈਂ ਤਾਂ 20 ਵਰਿਆਂ ਦਾ ਪਾਈ ਬੈਠੀ ਆ।
ਪਰ ਜੋ ਵੀ ਆ ਗਲਤ ਗੱਲ ਆ ਵੈਸੇ। ਠੀਕ ਬੇਬੇ।
ਇਹ ਨਾ ਮੋੜ ਘੋੜ ਕੇ ਆਂਦਾ ਵੀ ਲੜਾਈ ਹੋਵੇ ਤੇ ਇਹਨੂੰ ਮਜ਼ਾ ਆਉਂਦਾ ਲੜਾਈ 'ਚ ਲੜਨ ਇਹ।
ਉਹ ਮੰਮਾ ਜਦੋਂ ਜਦੋਂ ਬੇਬੇ ਗੱਲਾਂ ਸੱਚੀਆਂ ਕਰੀਦੀਆਂ, ਉਹ ਫਿਰ ਬੰਦੇ ਨੂੰ ਲੜਾਈ ਲੱਗਦੀ ਆ।
ਉਹ ਤਾਂ ਭੈੜੀ ਲੱਗਣੀ ਆ ਨਾ, ਆਪਦੇ ਬੰਦਾ ਨਵੇਂ ਪਾਉਂਦਾ। ਹਾਂ ਹਾਂ,
ਹਾਂ, ਜਿਹੜੀ ਮੁੱਕ ਦੀ ਗੱਲ ਤੇ ਇਹ ਆ। ਬਾਅਦ ਚ ਬੇਬੇ ਮਿਰਚਾਂ ਤੇ ਫਿਰ ਲੱਗਦੀਆਂ ਹੀ ਆ ਨਾ।
ਤੇ
ਨਹੀਂ ਤੇ ਆਪ ਨੀ ਤੂੰ ਨਵੇਂ ਪਾਉਂਦਾ? ਕੀ ਆ ਜਿਹੜੇ ਲਿਆਂਦੇ ਪੈਰਾਂ 'ਚ ਪਾਏ ਆ, ਕਿੰਨੇ ਦੇ ਆਏ ਆ?
ਕ੍ਰੌਕਸ।
ਇੱਕ ਰਾਉ ਸੱਜੇ ਚੱਲ ਗੱਡੀ ਤੇ ਚੜਾਈ ਦੀ, ਆਪਦੇ ਵੀ ਚੜਾਉਣੇ ਸੀ।
ਹਾਂ, ਤੇ ਕਿੰਨੇ ਦੇ ਆਏ? ਹਾਂ ਹਾਂ,
ਹਾਂ ਸਹੀ ਗੱਲ ਆ ਬੇਬੇ।
ਹਾਂ, ਨਹੀਂ ਇਹਦੇ ਆਪਦੇ ਨੇ ਚੜ
ਆਪਦੇ ਵੀ ਲਿਆਇਆ ਤੇ ਆਪਦੇ ਡੈਡੀ ਦਾ ਵੀ ਲਿਆਇਆ ਵਾ।
ਨਹੀਂ ਨਹੀਂ,
ਬੇਬੇ ਡੈਡੀ ਨੂੰ ਮੈਂ ਸਕੈਚਰ ਦੇ ਬੂਟ ਲੈ ਕੇ ਦਿੱਤੇ ਹੀ।
ਉਹ
ਹਾਂ, ਤੇ ਮੇਰੇ ਵਾਸਤੇ ਕਿਹੜੀ ਜੁੱਤੀ ਲੈ ਕੇ ਆਇਆ?
ਬੇਬੇ ਲੈ ਲੈ।
ਆਪ ਪਿਓ ਪੁੱਤ ਦੋਵੇਂ ਲੈ ਆਏ।
ਇਹ ਜਿਹੜੀਆਂ ਜੁੱਤੀਆਂ ਦੀ ਕਸਰ ਆ, ਉਹ ਜਿਹੜਾ ਲੀੜੇ ਪ੍ਰੈਸ ਕਰਨ ਵਾਲਾ ਉਹਨੂੰ ਖੋਲ ਕੇ ਤਾਂ ਜੁੱਤੀਆਂ ਬਾਹਰ ਤੁਰੀਆਂ ਫਿਰਦੀਆਂ।
ਤੇ ਹਲੇ ਮੰਮੀ ਕਹਿੰਦੀ
ਅਜੇ ਆਈ ਮੇਰੇ ਕੋਲ ਜੁੱਤੀਆਂ ਹੀ ਨਹੀਂ ਗੀਆਂ।
ਕਿੱਡੀ ਗਲਤ ਗੱਲ ਆ ਯਾਰ।
ਹਾਂ।
ਨਹੀਂ ਤੇ ਤੂੰ ਆਪਦੀਆਂ ਲੈ ਤੇ ਮੇਰੀਆਂ ਵੀ ਲੈ ਆਉਂਦਾ, ਜੁੱਤੀਆਂ ਜਿੰਨੀਆਂ ਮਰਜ਼ੀ ਹੋਣ।
ਯਾਰ ਮੇਰੀਆਂ ਤੇ ਚੱਲ ਠੀਕ ਆ ਬੇਬੇ, ਬੇਬੇ।
ਹਾਂ, ਤੇਰੀਆਂ ਠੀਕ ਆ, ਤੇਰੀਆਂ ਕਿੰਨੀਆਂ ਵਾ? ਹੁਣੇ ਕੱਢ ਕੇ ਵਿਖਾਵਾਂ ਮੈਂ? ਗਿਣੀਆਂ ਨਹੀਂ ਜਾਣੀਆਂ ਇੰਨੀਆਂ ਜੁੱਤੀਆਂ ਤੇਰੀਆਂ।
ਬੇਬੇ, ਮੰਮੀ ਕੋਲੇ ਪਤਾ ਇੰਨੇ ਸੂਟ ਆ ਨਾ,
ਤੈਨੂੰ ਤਾਂ ਪਤਾ ਹੀ ਨਹੀਂ ਕਿਹੜੇ ਕਿਹੜੇ ਰੰਗ
ਬਹੁਤ ਜ਼ਿਆਦੇ ਆ।
ਅਲਮਾਰੀ ਖੋਲੀ ਦੀ ਆ ਤੇ ਸੂਟ ਆਪੇ ਬਾਹਰ ਡਿੱਗਦੇ।
ਸੂਟ ਬਾਹਰ ਤੁਰੇ ਆਉਂਦੇ ਆ, ਉਹ ਆਂਹਦੀ ਮੈਨੂੰ ਪਾ ਲਾ, ਉਹ ਆਂਹਦਾ ਮੈਨੂੰ ਪਾ ਲਾ।
ਹਾਂ
ਸੂਟ ਆਂਦੇ ਆ, ਉਹ ਆਂਹਦਾ ਮੈਨੂੰ ਪਾ, ਉਹ ਆਂਹਦਾ ਮੈਨੂੰ ਪਾ, ਤੇ ਪਾਵੇ ਕਿਹੜਾ ਫਿਰ? ਹੁਣ ਕਿਹੜਾ ਸਿਆਲ ਆ ਵੀ ਦੋ ਪਾ ਲੇ, ਇੱਕ ਹੀ ਪਾਉਣਾ ਪੈਣਾ।
ਹਾਂ, ਸਹੀ ਗੱਲ। ਮੰਮੀ ਦੇ ਸੂਟ ਵੀ ਇੰਨੇ ਮਹਿੰਗੇ ਮਹਿੰਗੇ ਆ।
ਮੈਨੂੰ ਪਤਾ ਹੈ ਮਹਿੰਗੇ ਬੁਟੀਕਾਂ ਦੇ ਤਾਂ ਮਹਿੰਗੇ ਹੁੰਦੇ, ਕਦੇ 20,000 ਦਾ, ਕਦੇ 30,000 ਦਾ।
ਹਾਂ,
ਆਂਹਦੀ ਪਾਉਣੇ ਕਦੋਂ ਆ?
ਮੈਂ ਕਿਹਾ ਜੇ ਹੁਣ ਨਹੀਂ ਪਾਉਣੇ ਤੇ ਮੰਮੀ ਕਦੋਂ?
ਮੈਂ ਕਿਹਾ ਪਾ ਕੇ ਬਹਿ ਜਾ, ਰੋਟੀ ਟੁੱਕ ਰਹਿਣ ਦੇ, ਸੂਟ ਪਾ ਕੇ ਬਹਿ ਜਾਓ।
ਤੇ ਮੈਂ ਕਿਹੜਾ ਐਂ ਪਾਉਣੀ ਆ, ਆਉਣ ਜਾਣ ਲੱਗੀ ਪਾਉਣੀ ਆ, ਘਰੇ ਤਾਂ ਮੈਂ ਐਂ ਪਾਉਣੀ।
ਸਹੀ ਸਹੀ ਗੱਲ ਆ ਬੇਬੇ।
ਹਾਂ
ਬੇਬੇ, ਆ ਸੱਚ ਅੱਜ ਤੂੰ ਸੁਣਾਈਆਂ ਸੱਚੀਆਂ ਗੱਲਾਂ ਆਪਦੇ ਦਿਲ ਦੀਆਂ।
ਹਾਂ, ਨਹੀਂ
ਮੈਂ ਬਹੁਤ ਦਿਨਾਂ ਤੋਂ ਤਰਸ ਰਿਹਾ ਸੀ ਕਿ
ਨਹੀਂ, ਇਹ ਤਰਸਦਾ ਜਾਣ ਕੇ ਉਂਗਲਾਂ ਲਾਉਂਦਾ ਵੀ ਲੜਾਈ ਹੋਵੇ ਬਸ।
ਬੇਬੇ, ਮੈਂ ਬਹੁਤ ਤਰਸੀ ਜਾਂਦੇ, ਮੈਂ ਮੇਰੇ ਬੇਬੇ ਦੇ ਦਿਲ 'ਚ ਉਬਾਲੇ ਮਾਰ ਰਹੇ ਆ ਕੁਝ ਚੀਜ਼ਾਂ, ਅੱਜ ਤੂੰ ਬਾਹਰ ਕੱਢ ਦੇ ਜੋ ਕੁਝ ਵੀ ਕਹਿਣਾ ਆ।
ਤੇ ਆਪ ਵੇਖ ਲੈ, ਸਵੇਰ ਮੇਰੇ ਦਾ ਪਾਇਆ, ਮੈਂ ਤਾਂ ਗਲਿਆ ਪਾਈ ਬੈਠੀ ਆ ਤੇ ਆ ਲਾਇਆ ਹੀ ਨਹੀਂਗਾ, ਸਵੇਰ ਦਾ ਲਾਇਆ ਨੀ ਜਾਂ ਨਵਾਂ ਪਾਇਆ।
ਬੇਬੇ ਹੁਣ ਤੇ ਵੇਖ ਲੈ ਟੌਰ
ਆ ਟੌਰ ਟੌਰ, ਹਾਂ।
ਇਹ ਕਿੰਨਾ ਸਾਲਾਂ ਦਾ ਏ?
'ਚ ਫਰਕ।
ਤੇ ਮੇਰਾ 15 ਸਾਲਾਂ ਦਾ, ਤੇਰਾ ਤੇ 9 ਸਾਲਾਂ ਦਾ ਤਾਂ ਆ ਪੁਰਾਣਾ ਨਾ ਹੈਗਾ,
ਕਿੰਨਾ ਸਾਲਾਂ ਦਾ? ਉਹੀ ਪਾਇਆ ਪੁਰਾਣਾ ਹੀ।
ਨਵਾਂ ਸੂਟ ਆ ਬੇਬੇ।
ਨਵਾਂ ਸੂਟ ਤੇ।
ਕੋਈ ਨਾ ਯਾਰ, ਅੱਜ ਗੱਲਾਂ ਮੂੰਹ ਤੇ ਹੋਣਗੀਆਂ ਆਪ ਸਕਸੈਸਫੁਲ।
ਕੌਲੀ ਚ ਰੱਖ।
ਇਹ ਯਾਰ ਮੈਨੂੰ ਬਹੁਤ ਦੁੱਖ ਲੱਗਦਾ, ਇਹ ਰਲ ਕੇ ਦੋਵੇਂ ਜਾਣੇ ਮੈਨੂੰ ਝਿੜਕਦੇ ਰਹਿੰਦੇ। ਸੋ ਅੱਜ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਇਹਨਾਂ ਨੂੰ ਆਪ ਚ ਲੜਾਵਾਂ। ਇਹ ਚਲੋ ਜਿਹੜੀ ਗਿਟਮਿਟ ਹੈ ਇਹ ਹਰੇਕ ਘਰ 'ਚ ਚੱਲਦੀ ਰਹਿੰਦੀ ਨੌ ਸੱਸ ਦੀ, ਹਨਾ? ਸੋ ਕੋਈ ਕੈਮਰੇ ਮੂਹਰੇ ਲੈ ਆਉਂਦਾ, ਕੋਈ ਕੈਮਰੇ ਮੂਹਰੇ ਨਹੀਂ ਵੀ ਆਉਂਦਾ, ਪਰ ਇਹ ਗਿਟਮਿਟ ਜੀ ਚੱਲਦੀ ਰਹਿੰਦੀ ਹੈ ਵੀ ਚੱਲ ਇਹਦੇ ਪਿੱਛੇ ਵੀ ਪਿਆਰ ਹੀ ਹੁੰਦਾ ਆਪਸ 'ਚ। ਇਹ ਨਹੀਂ ਕਿ ਉਹ ਫੜ ਕੇ ਗੁੱਟ ਸੁੱਟੇ, ਉਹ ਜਿਹੜੀ ਨਹੀਂ, ਇਹ ਪਿਆਰ ਵਾਲੀ ਨੋਕ ਝੋਕ ਚੱਲਦੀ ਰਹਿੰਦੀ ਆ। ਸੋ ਚਲੋ ਹੁਣ ਮੈਨੂੰ ਸ਼ਾਂਤੀ ਮਿਲ ਗਈ ਥੋੜੀ ਜੀ ਤੇ ਮੈਨੂੰ ਕਿਸੇ ਨੇ ਗਲਤ ਨਹੀਂ ਕਹਿਣਾ। ਸੋ ਉਹ ਯਾਰ ਬੇਬੇ ਨੂੰ ਸੱਚੀ ਤਾਂ ਨਹੀਂ, ਕਿਉਂਕਿ ਨਾ ਗਰਮੀ ਬੜੀ ਸੀ ਰੀਤਾਂ ਤੇ, ਸੋ ਇੱਕ ਬੇਬੇ ਤੋਂ ਇੰਨਾ ਤੁਰਿਆ ਵੀ ਨਹੀਂ ਜਾਣਾ, ਫਿਰ ਬੇਬੇ ਨੇ ਬਿਮਾਰ ਹੋ ਜਾਣਾ ਸੀ, ਤਾਂ ਕਰਕੇ ਨਹੀਂ ਲੈ ਕੇ ਗਏ। ਉਹ ਤੇ ਜਾਣ ਕੇ ਆਪਾਂ ਬਹਾਨਾ ਲੱਭਿਆ ਸੀ ਕਿ ਕਿਸੇ ਤਰੀਕੇ ਨਾਲ ਲੜਾਇਆ ਜਾਵੇ। ਤੇ ਬੇਬੇ ਤੇ ਮੰਮੀ ਵਾਸਤੇ ਇੱਕ ਸਰਪ੍ਰਾਈਜ਼, ਇਹਨਾਂ ਵਾਸਤੇ ਇੱਕ ਬੁਟੀਕ ਤੋਂ ਹੋਰ ਬੇਬੇ ਵਾਸਤੇ ਤੇ ਮੰਮੀ ਵਾਸਤੇ ਸੋਹਣੇ ਸੋਹਣੇ ਸੂਟ ਆ ਰਹੇ, ਇਹਨਾਂ ਨੇ ਫਿਰ ਖੁਸ਼ ਹੋ ਜਾਣਾ ਜੇ। ਸੋ ਕੰਮ ਕਰ ਇਦਾਂ ਚੱਲਦੇ ਰਹਿਣੇ। ਪਰ ਲਓ ਵੀ ਸੱਜਣੋ, ਹੁਣ ਜਿਹੜੀ ਮੇਨ ਗੱਲ ਤੁਹਾਨੂੰ ਉਹ ਦੱਸਦੇ ਆ। ਸੋ ਉਹਨਾਂ ਨੇ ਬੇਬੇ ਵਾਸਤੇ ਵੀ ਸੂਟ ਬਣਨਾ ਦਿੱਤਾ ਹੋਇਆ ਸੀਗਾ ਤੇ ਉਹ ਮੈਂ ਚੋਰੀ ਚੋਰੀ ਬੁਟੀਕ ਵਾਲਿਆਂ ਤੋਂ ਪਹਿਲਾਂ ਹੀ ਫੜ ਕੇ ਰੱਖ ਲਿਆ ਸੀ, ਉਹ ਮੰਮੀ ਨੂੰ ਨਹੀਂ ਪਤਾ। ਸੋ ਹੁਣ ਆਪਾਂ ਬੇਬੇ ਨੂੰ ਸੂਟ ਦੇਵਾਂਗੇ ਤੇ ਬੇਬੇ ਦੇ ਰਿਐਕਸ਼ਨ ਦੇਖਾਂਗੇ ਤੇ ਮੰਮੀ ਦੇ ਰਿਐਕਸ਼ਨ ਦੇਖਾਂਗੇ। ਸੋ ਚਲੋ ਆਓ ਚੱਲੀਏ। ਇਦਾਂ ਹੋ ਸਕਦਾ ਮੰਮੀ ਸੂਟ ਸਵਾਵੇ ਤੇ ਬੇਬੇ ਦਾ ਨਾ ਸਵਾਇਆ ਹੋਵੇ। ਸੋ ਚਲੋ ਆਪਣਾ ਪਲਾਨ ਸਕਸੈਸਫੁਲ ਹੋ ਗਿਆ, ਹੋਰ ਅੱਗੇ ਆਪਾਂ ਨੂੰ ਕੁਝ ਪਤਾ ਨਹੀਂ। ਬੇਬੇ, ਇੱਕ ਚੀਜ਼ ਦਿਖਾਵਾਂ?
ਹਾਂ, ਦਿਖਾ।
ਟੈਨ ਟਣੇ ਟਣੇ
ਨਹੀਂ ਤੇ ਜੇ ਸੂਟ ਲਿਆ ਸੀ ਤੇ ਪਕਾਈ ਕਾਹਤੋਂ ਕਰਾਈ ਇੰਨੀ?
ਟੈਨ ਟਣੇ
ਜੇ ਸੂਟ ਲਿਆਂਦਾ ਸੀ ਤੇ ਮੈਨੂੰ ਪਹਿਲਾਂ ਦੇ ਦਿੰਦੇ ਤੇ ਮੈਂ ਸਿਉਂ ਕੇ ਪਾ ਲੈਂਦੀ।
ਟੈਨ ਟਣੇ।
ਤੇ ਹੁਣ ਕੀ ਆਸਰਾ ਲਿਆਂਦੇ ਦਾ?
ਕਿੱਦਾਂ ਬੇਬੇ, ਓਕੇ ਰਿਪੋਰਟ?
ਹਾਂ, ਵਧੀਆ।
ਵਧੀਆ।
ਹਾਂ, ਤੇ ਪਹਿਲਾਂ ਦੇਣ ਦਾ ਫਿਰ ਸਿਉਂ ਕੇ ਪਾ ਲੈਣੇ।
ਪਹਿਲਾਂ ਬੇਬੇ ਮੈਨੂੰ ਚੇਤਾ ਭੁੱਲ ਗਿਆ ਸੀਗਾ।
ਇਹਨੇ ਲੜਾਈ ਕਰਾਉਣੀ ਸੀ।
ਤੈਨੂੰ ਆਪ ਦਾ ਤਾਂ ਤੈਨੂੰ ਚੇਤਾ ਨਹੀਂ ਭੁੱਲਦਾਗਾ।
ਹਾਂ, ਇਹਨੇ ਲੜਾਈ ਕਰਾਉਣੀ ਸੀ, ਤਾਂ ਹੀ ਇਹ ਐਂ ਕਰਦਾ ਫਿਰਦਾ ਸਵੇਰ ਦਾ।
ਆ ਚੱਕੋ ਆ ਦਾ ਸੂਟ, ਪਕੜੋਗੇ ਕਿ ਹੱਥ ਖਰਾਬ ਨੇ?
ਨਹੀਂ, ਮੇਰੇ ਤਾਂ ਲਸਣ ਵਾਲੇ ਹੱਥ ਜ਼ਰੂਰ ਖਰਾਬ ਕਰਨੇ।
ਕਿਵੇਂ ਲੱਗਾ?
ਸੋਹਣਾ ਸਵੰਡਣਾ ਹੋਵੇ।
ਆਏ ਹਾਏ, ਖੁਸ਼, ਚਿਹਰੇ ਤੇ ਮੁਸਕਰਾਹਟ, ਬੇਬੇ ਸਾਡੀ ਹੋ ਗਈ ਖੁਸ਼। ਇਹ ਯਾਰ ਚਲੋ ਹੁਣ ਸੁਲ੍ਹਾ ਕਰਾ ਦਈਏ ਬੇਬੇ ਤੁਹਾਡੀ।
ਕਰਾ ਦਿਓ ਫਿਰ, ਕਰਾਉਣੀ ਪੈਣੀ ਹੈ ਤੇ ਫੇਰ ਹੀ ਰਾਤ ਨੂੰ ਰੋਟੀਆਂ ਪੱਕਣੀਆਂ ਜੇ ਸੁਲਾ ਹੋਊਗੀ ਤਾਂ।
ਹਾਂ ਯਾਰ ਇਹਨਾਂ ਨੂੰ ਲੜਾਉਣਾ ਬੜਾ ਔਖਾ, ਸਾਲ 'ਚ ਇੱਕ ਦੋ ਵਾਰੀ ਮਸਾਂ ਲੜਦੇ ਵੀ ਲੜਾਉਣੇ ਪੈਂਦਾ ਯਾਰ, ਉਵੇਂ ਲੜਦੇ ਹੀ ਨਹੀਂ ਆ, ਪਿਆਰ ਹੀ ਬੜਾ। ਮੰਮੀ ਉਰੇ ਆਇਓ, ਆਇਓ ਮਾੜਾ ਜਿਹਾ।
ਹੂੰ, ਨਹੀਂ, ਮੈਂ ਨਹੀਂ ਆਉਣਾ ਗਾ।
ਬੇਬੇ ਮੰਮੀ ਨੂੰ ਆਵਾਜ਼ ਮਾਰੋ, ਆਪਦੀ ਨੌ ਰਾਣੀ ਨੂੰ।
ਕਾਕੀ ਉਰੇ ਆ ਤੂੰ ਮੇਰੇ ਕੋਲ, ਇਹਦੀ ਅੱਖ ਥੋੜ੍ਹਾ ਆਉਣਾ ਆ ਜਾ।
ਬੇਬੇ ਉਰੇ ਆਓ, ਬੈਠੋ
ਹਾਂ,
ਮੇਰੇ ਭਾਰ ਨਾਲ ਮੰਜਾ ਹੀ ਨਾ ਟੁੱਟ ਜੇ ਕਿਤੇ।
ਬੈ।
ਨਹੀਂ ਟੁੱਟਦਾ, ਇੰਨਾ ਤਾਂ ਨਹੀਂ ਭਾਰ।
ਚਲੋ ਜੱਫੀ ਪਾਓ ਬੇਬੇ।
ਲੈ, ਆਂਦੇ ਹੁੰਦੇ ਆ ਨਾ, ਨੌ ਸੱਸ ਲੜੀਆਂ ਇੱਕੋ ਚੌਂਕੇ ਚੜੀਆਂ।
ਅਸੀਂ ਇੱਕ ਚੌਂਕੇ ਚੜੀਆਂ।
ਸੋ ਇਹ ਸਾਡਾ ਪਿਆਰ ਸੀ।
ਹਾਂ, ਖੁਸ਼, ਵਧੀਆ ਵਧੀਆ ਵਧੀਆ।
ਬੇਬੇ ਖੁਸ਼? ਤੇ ਲੜਦੇ ਕਿਉਂ ਨਹੀਂ ਹੁੰਦੇ ਤੁਸੀਂ?
ਤੇ ਲੜ ਕੇ ਕੀ ਲੈਣਾ?
ਤੂੰ ਤਾਂ ਚਾਹੁੰਨਾ ਵਾ
ਤੇ ਹੁਣ
ਨਹੀਂ, ਪੰਜਾਬ ਲੜਨ ਲੱਗੀ ਸੀ ਤੇ ਕਿਉਂ ਸਭ ਸ਼ਾਂਤੀ ਕਰ ਦਿੱਤੀ ਉਹਨਾਂ ਨੇ? ਉਹ ਲੜੀ ਕਿਉਂ ਨਾ?
ਕਿਉਂ ਨਹੀਂ ਲੜੇ?
ਉਹ ਕਹਿੰਦੇ ਲੜਾਈ 'ਚ ਕੁਛ ਨਹੀਂ ਪਿਆਗਾ।
ਹਾਂ,
ਇੰਡੀਆ ਤੇ ਪਾਕਿਸਤਾਨ।
ਆ ਇੰਡੀਆ ਤੇ ਪਾਕਿਸਤਾਨ, ਹਾਂ, ਆਪ ਦਾ ਥਵਾਕ ਚਾਹੀਦਾ, ਥਵਾਕ ਤੋਂ ਬਿਨਾਂ ਕੁਛ ਨਹੀਂ ਬਣਨਾ।
ਸੁੱਖ ਸ਼ਾਂਤੀ ਬਣਾਈ ਰੱਖੋ। ਬਿਲਕੁਲ। ਨਹੀਂ, ਇੱਕ ਅੱਧੀ ਵਾਰੀ ਤੇ ਲੜਿਆ ਕਰੋ, ਤੁਸੀਂ ਤੇ ਜਮਾਂ ਹੀ ਨਹੀਂ ਲੜਦੇ।
ਨਹੀਂ, ਕਿ ਲੜ ਕੇ ਲੈਣਾ ਵੀ ਕੀ ਹੈ? ਰੋਟੀ ਖਾਣੀ।
ਲੜਾਈ ਦਾ ਤਾਂ ਮੂੰਹ, ਲੜਾਈ ਦਾ ਮੂੰਹ ਕਾਲਾ।
ਸੂਟ ਨਹੀਂ ਲੈਣਾ ਲੜ ਕੇ? ਲੜ ਕੇ ਆਪਾਂ ਲੜ ਕੇ ਆਪਾਂ ਸੂਟ ਨਹੀਂ
ਹਾਂ, ਲੜਦੇ ਤਾਂ ਕਿਸੇ ਨੇ ਕੁੱਤੇ ਨਹੀਂ ਸਲਾਏ।
ਹਾਂ।
ਇਹ ਬੜੇ ਭੈੜੇ। ਹੁਣ ਬੇਬੇ ਨੂੰ ਸੂਟ ਮਿਲ ਗਿਆ, ਬੇਬੇ ਉਧਰ ਦੀ ਹੋ ਗਈ। ਇਹ ਐਂ ਕਰਦੇ, ਚਲੋ ਇਹ ਲੜਾਉਣਾ ਪੈਂਦਾ, ਲੜਦੇ ਨਹੀਂ ਯਾਰ। ਚਲੋ ਆਪਣਾ ਪਲਾਨ ਸਕਸੈਸਫੁਲ ਹੋ ਗਿਆ, thank you ਯਾਰ।